ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਠੀਕ ਆ ਕਿ ਤੁਸੀਂ ਸਾਰੇ? ਤੇ ਮੇਰਾ ਨਾਮ ਹੈ ਗੁਰਮੀਤ ਸਿੰਘ ਵਾ ਤੇ ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਹੁਣ ਆਪਾਂ ਸ਼ਾਮ ਦਾ ਟਾਈਮ, ਅੱਜ ਤੀਹ ਸਤੰਬਰ ਹੋਈ ਆ ਤੇ ਆਪਾਂ ਖੇਤ ਆਏ ਹੋਏ ਆ। ਤੇ ਆਹ ਤੁਸੀਂ ਦੇਖ ਰਹੇ ਹੋ, ਇਹ ਆਪਣੀ ਬਾਸਮਤੀ ਆ ਪੀ ਬੀ ਸੋਲਾਂ ਬਾਨਵੇਂ। ਇਹ ਲੱਦੀ ਆ ਤੇਰਾਂ ਚੌਦਾਂ ਜੁਲਾਈ ਦੀ। ਤੁਹਾਨੂੰ ਆਪਾਂ ਦਿਖਾ ਹੀ ਰਹੇ ਹਾਂ। ਤੇਰਾਂ ਚੌਦਾਂ ਜੁਲਾਈ ਦੀ ਲੱਦੀ ਆ, ਤੇਰਾਂ ਚੌਦਾਂ ਜੁਲਾਈ ਦੀ। ਬਾਕੀ ਤੁਸੀਂ ਵੇਖ ਲਓ, ਕੁਆਲਿਟੀ ਆਈ ਬਹੁਤ ਵਧੀਆ। ਜਿਹੜੀ ਲੇਟ ਲਾਈ ਉਹ ਬਿਜਾਈ ਵਧੀਆ ਹੈ। ਤੇ ਜਿਹੜੀ ਥੋੜ੍ਹੀ ਅਗੇਤੀ ਲਾਈ ਆ ਨਾ, ਉਹ ਤੁਸੀਂ ਵੇਖ ਲਓ ਕੀ ਹੋਇਆ ਸੀ। ਆਹ ਤੇ ਸੱਤ ਜੁਲਾਈ ਦੀ ਲੱਦੀ ਆ, ਤੁਸੀਂ ਵੇਖ ਲਓ। ਇਹ ਸੱਤ ਜੁਲਾਈ ਦੀ, ਜਿਹੜੀ ਉਹ ਪਰੇ ਨਾ, ਉਹ ਲੱਦੀ ਆ ਪੰਜ ਜੁਲਾਈ ਦੀ। ਆਹ ਵੇਖ ਲਾ ਪੱਕ ਜੀ ਔਰ ਪਰ ਇਹ ਉਹਨਾਂ ਨਾਲੋਂ ਬਿਜਾਈ ਵਧੀਆ ਰਹੀ ਹੈ ਨਾ, ਇਹ ਥੋੜ੍ਹੀ ਲੇਟ ਲੱਦੀ ਆ ਨਾ। ਤੇ ਸਿਰਫ ਆਪਾਂ ਨੂੰ ਇੱਕ ਸੌ ਪੰਜਾਹ ਕਿਲੋ ਯੂਰੀਆ ਪਾਈ ਆ ਟੋਟਲ, ਇੱਕ ਸੌ ਪੰਜਾਹ ਕਿਲੋ ਯੂਰੀਆ। ਤੇ ਸਿਰਫ ਦੋ ਆਪਾਂ ਸਪਰੇਆਂ ਕੀਤੀਆਂ ਨਾ। ਬਾਕੀ ਇਹ ਵੇਖ ਲਓ, ਇਹ ਦਾਣਿਆਂ ਦੀ ਕੁਆਲਿਟੀ ਵੀ ਵੇਖ ਲਓ, ਇਹ ਦਾਣਿਆਂ ਦੀ ਕੁਆਲਿਟੀ ਵੇਖ ਲਓ ਤੁਸੀਂ। ਤੇ ਇਹਨੂੰ ਆਪਾਂ ਜੇ ਕੋਹ ਨੂੰ ਪਾਣੀ ਲਾਉਣਾ ਨਾ, ਇੱਕ ਆਪਾਂ ਪਾਣੀ ਲਾਤਾ ਨਾ, ਤੇ ਚਾਰ ਪੰਜ ਦਿਨਾਂ ਹੀ ਆਪਾਂ ਇਹਨੂੰ ਹੋਰ ਪਾਣੀ ਲਾ ਦੇਣਾ, ਮੁੜ ਕੇ ਇਹਨੂੰ ਬੰਦ ਕਰ ਦੇਣਾ ਪਾਣੀ। ਤੇ ਵੇਖ ਲਓ ਦਾਣੇ ਦੇ ਦਾਣੇ ਦੇ ਓਕੇ ਆ ਪੂਰੇ। ਤੇ ਆਪਾਂ ਤੁਹਾਨੂੰ ਅੱਗੇ ਲੈ ਜਾਂਦੇ ਹਾਂ। ਪਰ ਇੱਕ ਗੱਲ ਇਹ ਆ, ਜਿਹੜੀ ਉਹ ਨਹੀਂ ਆ, ਜਿਹੜੀ ਚੌਦਾਂ ਜੁਲਾਈ ਦੀ ਲੱਦੀ ਆ ਨਾ, ਉਹਨੂੰ ਹਲਦੀ ਰੋਗ ਨਹੀਂ ਉਹਨੇ ਪਿਆ। ਇੱਕ ਪਰਸੈਂਟ ਨਹੀਂ ਹਲਦੀ ਰੋਗ ਪਿਆ ਇਹਨੂੰ, ਜਿਹੜੀ ਚੌਦਾਂ ਜੁਲਾਈ ਦੀ ਲੱਦੀ ਆ। ਜਿਹੜੀ ਅਠਾਤੀ ਦੀ ਲੱਦੀ ਆ ਨਾ, ਉਹਨੂੰ ਹਲਦੀ ਰੋਗ ਪੈ ਜੇ ਇਹਨੂੰ। ਜਿੰਨਾ ਨੂੰ ਪੈਣਾ ਸੀ ਤੇ ਇਹਦਾ ਨਿਸ਼ਾਰਾ ਹੀ ਆ ਜਿਹੜਾ, ਉਹ ਮੀਂਹ ਦੇ ਵਿੱਚ ਵਾ ਸੀ। ਮੀਂਹ ਦੇ ਵਿੱਚ ਤੁਹਾਨੂੰ ਆਪਾਂ ਦਿਖਾ ਹੀ ਦਿੰਦੇ ਆ, ਵੇਖ ਲਓ। ਪਰ ਇੰਨਾ ਨਹੀਂ ਆ ਕਿਤੇ ਹੋਊਗਾ, ਪੰਜ ਜਾਂ ਪਰਸੈਂਟ ਹੋਣਾ ਕਿਤੇ, ਇਹ ਤੋਂ ਵੱਧ ਨਹੀਂ ਆ। ਤੇ ਤੇਰਾ ਨਿਸ਼ਾਰਾ ਮੀਂਹ ਚੋਂ ਆਇਆ ਸੀ ਤੇ ਆਪਾਂ ਤੈਨੂੰ ਦਿਖਾ ਹੀ ਰਹੇ ਹਾਂ, ਵੇਖ ਲਓ। ਤੇ ਉਹ ਵੇਖ ਲਓ, ਬਾਕੀ ਓਕੇ ਆ ਬਾਸਮਤੀ ਆਪਣੀ। ਵੇਖ ਲਓ। ਪਰ ਜਿੱਤੇ ਪਿੱਛੇ ਪਈਆਂ ਵੀ ਇਹਨੇ ਹੀ ਆ ਖਰਾਬ ਕਰਨਾ ਦਾਣਿਆਂ ਨੇ, ਇਹਨੇ ਹੀ ਆ ਕੰਮ ਖਰਾਬ ਕੀਤਾ। ਆ ਵੇਲਾ ਥਾਂ ਸੁੱਕ ਗਿਆ, ਮੈਂ ਕਿਹਾ ਇੱਕ ਦਈਏ ਪਾਣੀ ਲਾ। ਆ ਵੇਖ ਲਓ, ਤੁਹਾਨੂੰ ਆਪਾਂ ਦਿਖਾ ਹੀ ਦਿੰਦੇ ਆ। ਵੇਖ ਵੇਖ ਲਓ, ਥਾਂ ਥੋੜਾ ਵਿੱਚ ਸੁੱਕ ਗਿਆ ਨਾ। ਹਜੇ ਆ ਵੇਲਾ ਦਾਣੇ ਹਲੇ ਦੇ ਹੀ ਲੱਦਣ। ਤੇ ਤੁਹਾਨੂੰ ਮੈਂ ਇੱਕ ਨੂੰ ਪਾਣੀ ਲਾ ਦੀਆਂ ਵੀ ਦਾਣੇ ਹਰੇ ਆ। ਤੇ ਆਪਾਂ ਇਹਨੂੰ ਲਾਸਟ ਪਾਣੀ ਲਾ ਕੇ ਆਪਾਂ ਇਹਨੂੰ ਬਚ ਕਰ ਦੇਣਾ। ਓਕੇ, ਬਾਕੀ ਤੁਸੀਂ ਵੇਖ ਲਓ।